ਸੰਤ ਅਤਰ ਸਿੰਘ ਮਹਾਰਾਜ ਮਸਤੂਆਣੇ ਵੇਲਿਆਂ ਦੀ ਬਹੁਤ ਚੰਗੀ ਇੱਕ ਗਾਥਾ ਮੈਨੂੰ ਯਾਦ ਆਈ। ਉਹਨਾਂ ਨੂੰ ਕਿਸੇ ਨਾਗੇ ਸਾਧੂ ਨੇ ਕਿਹਾ ਸੀ ਵੀ ਤੁਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਨੂੰ, ਕਿਤਾਬ ਨੂੰ, ਗ੍ਰੰਥ ਨੂੰ ਗੁਰੂ ਮੰਨੀ ਜਾਂਦੇ ਹੋ, ਜੇ ਇਹਨੂੰ ਇਹ ਗੁਰੂ ਹੈ ਤਾਂ ਇਹ ਸਾਹ ਲੈਂਦਾ? ਜੇ ਜਿਉਂਦਾ ਗੁਰੂ ਹੈ ਤਾਂ ਜਿਉਂਦਾ ਬੰਦਾ ਸਾਹ ਨਾਲ ਹੀ ਹੈ। ਤੇ ਸੰਤ ਅਤਰ ਸਿੰਘ ਜੀ ਨੇ ਕਿਹਾ ਠੀਕ ਹੈ, ਕਹਿੰਦਾ ਫਿਰ ਵਿਖਾਈ ਮੈਨੂੰ।
ਹੂੰ।
ਸੰਤ ਅਤਰ ਸਿੰਘ ਮਹਾਰਾਜ ਦੇ ਅੰਦਰ ਐਸੀ ਆਸਥਾ ਬਣੀ, ਉਹਨਾਂ ਨੇ ਗਲ ਵਿੱਚ ਪੱਲਾ ਪਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ 'ਚ ਖੜ ਕੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਹੁਣ ਤੇਰੇ ਸੇਵਕ ਦੀ ਤੂੰ ਰੱਖਣੀ ਹੈ। ਤੇ ਜਦੋਂ ਮਹਾਰਾਜ ਜੀ ਦੀ ਅਰਦਾਸ ਕਰਕੇ ਸਰੂਪ ਦੇ ਉੱਤੇ ਹੱਥ ਰੱਖਿਆ, ਜਿਵੇਂ ਸਾਹ ਲੈਂਦੇ ਆ ਉਵੇਂ ਬਿਲਕੁਲ ਉਹਨਾਂ ਨੂੰ ਤਾਂ ਪ੍ਰਤੀਤ ਹੋਇਆ ਹੀ ਹੋਇਆ, ਉਹ ਨਾਗਾ ਸਾਧੂ ਵੀ ਉੱਥੇ ਵੇਲੇ ਮਾਫੀ ਮੰਗਿਆ ਮੇਰੇ ਤੋਂ ਗਲਤੀ ਹੋ ਗਈ। ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਸਤਿਗੁਰੂ ਨੇ। ਇੱਕ ਇੱਕ ਬੰਦੇ ਨੇ ਇੱਕ ਤਰਕ ਉਠਾਈ ਸੀ, ਬੜੇ ਮਹਾਂਪੁਰਸ਼ ਸੀ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਵਰਗਾ ਤਿਆਗੀ ਵਿਰਾਗੀ ਕੋਈ ਨਹੀਂ।
ਹੂੰ।
ਉਹਨਾਂ ਕੋਲ ਕਿਸੇ ਨੇ ਸਵਾਲ ਉਠਾਇਆ ਸੀ, ਆਖੇ ਮਹਾਰਾਜ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਗੁਰੂ ਮੰਨਦੇ ਹੋ, ਬਸਤਰ ਪਹਿਨਾਉਂਦੇ ਹੋ, ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਜਨ ਲਵਾਉਂਦੇ ਹੋ, ਮਹਾਰਾਜ ਦਾ ਮੂੰਹ ਕਿੱਥੇ ਹੈ? ਮਹਾਰਾਜ ਨੂੰ ਤੁਸੀਂ ਭੋਗ ਲਵਾਉਂਦੇ ਹੋ, ਬਸਤਰ ਪਹਿਨਾਉਂਦੇ ਹੋ, ਬਸਤਰ ਕਿਹਨੂੰ ਪਹਿਨਾਏ ਜਾਂਦੇ ਆ? ਸਰੀਰ ਨੂੰ। ਭੋਗ ਕਿਹਨੂੰ ਲੱਗਦਾ? ਜਿਹਦਾ ਪੇਟ ਹੋਵੇ ਉਹ ਖਾਏਗਾ, ਜਿਹਨੂੰ ਆਪਾਂ ਕੋਈ ਚੀਜ਼ ਦਿਆਂਗੇ ਪਦਾਰਥ ਉਹ ਖਾਏਗਾ।
ਹੂੰ।
ਆਖੇ ਮਹਾਰਾਜ ਦਾ ਸਰੀਰ ਕਿਹੜਾ ਹੈ ਤੇ ਮਹਾਰਾਜ ਦਾ ਮੁੱਖ ਕਿਹੜਾ ਜਿਹਦੇ ਨਾਲ ਭੋਗ ਲਾਉਂਦੇ ਆ?
ਹੂੰ।
ਸੰਤ ਮੋਹਨ ਸਿੰਘ ਜੀ ਕਹਿੰਦੇ ਬੜਾ ਸੋਹਣਾ ਸਵਾਲ ਹੈ, ਇਹ ਤਾਂ ਗੱਲ ਸਾਨੂੰ ਕਦੀ ਚੇਤਾ ਹੀ ਨਹੀਂ ਆਈ।
ਹੂੰ। ਹੂੰ।
ਕਹਿੰਦੇ ਅੱਛਾ ਤੂੰ ਇਹ ਦੱਸ ਵੀ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ? ਕਹਿੰਦਾ ਹਾਂ ਮੈਂ ਉਹਨਾਂ ਨੂੰ ਸ਼ਬਦ ਗੁਰੂ ਮੰਨਦਾ।
ਹੂੰ।
ਕਹਿੰਦੇ ਫਿਰ ਤੂੰ ਕੀ ਸ਼ਬਦ ਗੁਰੂ, ਕਦੀ ਅਰਦਾਸ ਕਰਦਾ ਸ਼ਬਦ ਗੁਰੂ ਅੱਗੇ ਜਾ ਕੇ? ਕਹਿੰਦਾ ਜੀ ਹਾਂ ਮੈਂ ਅਰਦਾਸ ਕਰਦਾ। ਕਹਿੰਦੇ ਤੇਰੀ ਅਰਦਾਸ ਸੁਣਨ ਵਾਲੇ ਕੰਨ ਕਿਹੜੇ ਨੇ ਗੁਰੂ ਦੇ? ਜੇ ਤੇਰੀ ਅਰਦਾਸ ਸੁਣਨ ਵਾਸਤੇ ਗੁਰੂ ਕੋਲ ਕੰਨ ਹੈ ਨੇ, ਕੰਨਾਂ ਰਾਹੀਂ ਸੁਣਿਆ ਜਾਏਗਾ।
ਹੂੰ।
ਜੇ ਤੇਰੀ ਅਰਦਾਸ ਸੁਣਨ ਲਈ ਗੁਰੂ ਕੋਲ ਕੰਨ ਨੇ, ਤੇ ਫਿਰ ਸਾਡੀ ਪ੍ਰਸ਼ਾਦ ਨੂੰ ਭੋਗ ਲਵਾਉਣ ਵਾਸਤੇ ਗੁਰੂ ਕੋਲ ਮੁੱਖ ਹੈ, ਸਾਡੇ ਵਸਤਰਾਂ ਨੂੰ ਅੰਗੀਕਰਨ ਕਰਨ ਵਾਸਤੇ ਗੁਰੂ ਦਾ ਸਰੂਪ ਆ।
ਹੂੰ। ਹੂੰ।
ਸੋ ਗੁਰੂ ਸਾਹਿਬ ਜੀ ਦੀ ਹੋਂਦ ਤਾਂ ਸਦਾ ਹੀ ਸਰਵੱਗ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਜ ਵੀ ਸਾਨੂੰ ਜਾਗਤ ਜੋ ਸਤਿਗੁਰੂ ਨੇ। ਬਹੁਤ ਸੰਤਾਂ ਦੀਆਂ ਐਸੀਆਂ ਵਿਆਖਿਆ ਆਉਂਦੀਆਂ, ਕਹਿੰਦੇ ਵੀ ਇੱਕ ਵਾਰੀ ਕਿਸੇ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਵਾਲ ਜਵਾਬ ਕਰਦੇ ਆ, ਜੇ ਕਿਸੇ ਨੇ ਕਰਨੇ ਹੋਣ ਤਾਂ ਉਹਨਾਂ ਨੇ ਅਰਦਾਸ ਕੀਤੀ ਤੇ ਅਰਦਾਸ ਕੀਤੀ ਵੀ ਮਹਾਰਾਜ ਮੈਂ ਮਤਲਬ ਤੁਸੀਂ ਅਰਦਾਸ ਸੁਣਦੇ ਹੋ, ਵੀ ਸਾਨੂੰ ਕਿਵੇਂ ਪਤਾ ਲੱਗੇ ਵੀ ਤੁਸੀਂ ਸੁਣਦੇ ਹੋ, ਤੁਸੀਂ ਸੱਚੀ ਮੁੱਚੀ ਸਾਡੀ ਅਰਦਾਸ ਸੁਣ ਰਹੇ ਹੋ। ਤੇ ਜਦੋਂ ਮਹਾਰਾਜ ਦਾ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ, ਉਹਦੇ ਵਿੱਚ ਹੁਕਮਨਾਮਾ ਆਇਆ ਸਦ ਸੁਣਦਾ ਸਦ ਵੇਖਦਾ।
ਹੂੰ।
ਮਤਲਬ ਆਪ ਗੁਰੂ ਸਾਹਿਬ ਜੀ ਨੇ ਗੱਲਾਂ ਕੀਤੀਆਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਹਿਤਨਾਮਿਆਂ ਦੇ ਵਿੱਚ ਬਚਨ ਕਿਹਾ ਹੈ, ਜੋ ਮਮ ਸਾਥ ਚਾਹੇ ਕਰ ਬਾਤ, ਗ੍ਰੰਥ ਜੀ ਪੜ੍ਹੇ ਵਿਚਾਰੇ ਸਾਥ।
ਜਿਹੜਾ ਮੇਰੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੇ, ਮੇਰੇ ਨਾਲ ਗੱਲਾਂ ਹੋਣਗੀਆਂ।
ਹੂੰ।
ਜੋ ਸਿੱਖ ਮਮ ਦਰਸ਼ਨ ਕੀ ਚਾਹੇ, ਦਰਸ਼ਨ ਕਰੇ ਗ੍ਰੰਥ ਜੀ ਆਹੇ। ਤੋ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਸਾਡੇ ਕੋਲ ਮਤਲਬ ਕਿ ਹਾਜ਼ਰ ਨਾਜ਼ਰ ਸਤਿਗੁਰੂ ਮੰਨਣ ਦਾ ਵਿਧਾਨ ਹੈ ਨਾ, ਉਹਦੇ ਵਿੱਚ ਤਾਂ ਕੋਈ ਵੀ ਆਵੇ, ਚਾਹੇ ਕੋਈ ਸਿੱਖ ਆਵੇ, ਚਾਹੇ ਕੋਈ ਮੁਸਲਮਾਨ ਆਵੇ, ਚਾਹੇ ਕੋਈ ਈਸਾਈ ਆਵੇ, ਚਾਹੇ ਕੋਈ ਜੈਨੀ ਆਵੇ, ਚਾਹੇ ਕੋਈ ਬੋਧੀ ਆਵੇ ਤੇ ਚਾਹੇ ਕੋਈ ਮੁਸਲਮਾਨ ਆ ਜਾਵੇ, ਹਿੰਦੂ ਆ ਜਾਵੇ, ਸਨਾਤਨੀ ਆ ਜਾਵੇ, ਉਹ ਸਾਰਿਆਂ ਲਈ ਸਾਂਝਾ ਸਿਧਾਂਤ ਆ। ਉਹ ਸਾਰਿਆਂ ਲਈ ਇੱਕੋ ਇੱਕ ਸਿਧਾਂਤ ਆ। ਮਹਾਰਾਜ ਸਾਹਿਬ ਜੀ ਨੇ ਜਿੱਥੇ ਸਾਨੂੰ ਇਨਸਾਨੀਅਤ ਦੇ ਨਾਲ ਜੋੜਿਆ, ਉੱਥੇ ਸਾਨੂੰ ਗੁਰੂ ਸਾਹਿਬ ਜੀ ਨੇ ਸ਼ਬਦ ਸਿੱਧੇ ਸ਼ਬਦਾਂ ਵਿੱਚ ਕਿਹਾ, ਹਿੰਦੂ ਤੁਰਕ ਕੋ ਰਾਫਜੀ ਇਮਾਨ ਸਾਫੀ, ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਕੋਈ। ਮਨੁੱਖਤਾ ਦੀ ਜਾਤ ਜਿਹੜੀ ਆ ਉਹ ਸਾਰੀ ਹੀ ਇੱਕ ਹੈ। ਜੇ ਮੁਸਲਮਾਨ ਬਣਾਏ ਆ ਤਾਂ ਉਹ ਵੀ ਤਾਂ ਉਸੇ ਰਾਹ ਹੀ ਆਏ ਆ। ਮਾਂ ਪਿਓ ਦੇ ਤੋਂ ਗਰਭ ਦੇ ਵਿੱਚ ਮੁਸਲਮਾਨ ਪੈਦਾ ਹੁੰਦਾ, ਮਾਂ ਪਿਓ ਦੇ ਗਰਭ ਦੇ ਵਿੱਚ ਹਿੰਦੂ ਪੈਦਾ ਹੁੰਦਾ, ਜੈਨੀ, ਬੋਧੀ, ਪਾਰਸੀ, ਈਸਾਈ ਤੇ ਸਿੱਖ ਵੀ ਮਾਂ ਪਿਓ ਚੋਂ ਪੈਦਾ ਹੋਏ। ਸੋ ਜਿਹੜੇ ਨੈਣ ਨਕਸ਼, ਕੰਨ, ਮੂੰਹ, ਨੱਕ, ਖਾਣਾ ਪੀਣਾ, ਜਿਹੜੀਆਂ ਲੋੜਾਂ ਸਾਡੀਆਂ ਨੇ, ਉਹੀ ਲੋੜਾਂ ਜੈਨੀ, ਬੋਧੀ, ਪਾਰਸੀ, ਹਿੰਦੂ, ਮੁਸਲਮਾਨ, ਈਸਾਈ ਦੀਆਂ ਨੇ। ਸੋ ਜਿੱਥੇ ਮਾਨਕ ਮਾਨਵਤਾ ਦਾ ਸਿਧਾਂਤ ਆ, ਉੱਥੇ ਸਭ ਤੋਂ ਵੱਡਾ ਝੰਡਾ ਗੁਰੂ ਨਾਨਕ ਦੇ ਘਰ ਦਾ। ਕਿਉਂਕਿ ਤੁਸੀਂ ਸਨਾਤਨ ਮਤ ਨੂੰ ਵੇਖ ਲਓ, ਉਹਨਾਂ ਦੇ ਕਈ ਮੰਦਰ ਨੇ। ਸਾਡੀ ਤਾਂ ਗੱਲ ਦੂਜੇ ਧਰਮ ਦੀ ਤਾਂ ਗੱਲ ਦੂਰ ਆ, ਉਹ ਆਪਣੇ ਧਰਮ ਦੇ ਲੋਕਾਂ ਨੂੰ ਹੀ ਕਹਿੰਦੇ ਆ ਕਿ ਇਹ ਸ਼ੂਦਰ ਨੇ, ਸਾਡੇ ਮੰਦਰ 'ਚ ਨਹੀਂ ਜਾ ਸਕਦੇ। ਇਹਦਾ ਮਤਲਬ ਉਹਨਾਂ ਕਾ ਉਹਨਾਂ ਦਾ ਜਿਹੜਾ ਵਿਧਾਨ ਆ ਉਹ ਇੱਕ ਸਪੈਸ਼ਲ ਇੱਕ ਰਾਹ ਵਾਸਤੇ ਆ, ਇੱਕ ਸਪੈਸ਼ਲ ਸ਼੍ਰੇਣੀ ਲਈ ਆ। ਸਮਝ ਗਏ ਨਾ ਤੁਸੀਂ? ਆ ਕਿੰਨਾ ਰੌਲਾ ਪਿਆ ਵੀ ਸਨਾਤਨ ਦੇ ਵਿੱਚ ਕਹਿੰਦੇ ਆ ਬ੍ਰਾਹਮਣ ਹੀ ਕਥਾ ਵਾਰਤਾ ਕਰ ਸਕਦੇ ਆ, ਪਿੱਛੇ ਜੇ ਹੁਣ ਰੌਲਾ ਵੀ ਪਿਆ ਸੀ, ਮਤਲਬ ਉਹ ਇੱਕ ਸਪੈਸ਼ਲ ਸ਼੍ਰੇਣੀ ਲਈ ਆ।
ਹੂੰ।
ਜਿਹੜੇ ਇਸਲਾਮ ਮਤ ਦੇ ਆ ਉਹ ਕਹਿੰਦੇ ਆ ਕਿ ਇਸਤਰੀ ਖੁਦਾ ਨੂੰ ਨਮਾਜ਼ ਨਹੀਂ ਅਦਾ ਕਰ ਸਕਦੀ, ਜਾਂ ਇਸਤਰੀ ਜੇ ਨਮਾਜ਼, ਮੈਨੂੰ ਮਾਫ ਕਰਿਓ, ਵੀ ਹੱਜ ਨਹੀਂ ਕਰ ਸਕਦੀ ਇਸਤਰੀ।
ਹੂੰ।
ਮਤਲਬ ਸਾਡੇ ਵਿੱਚ ਨਹੀਂ। ਅਸੀਂ ਕਹਿੰਦੇ ਆ ਜੇ ਮੱਥਾ ਟੇਕਣਾ, ਜਿੱਥੇ ਸਿੱਖ ਟੇਕਦੇ ਆ ਉੱਥੇ ਕੋਈ ਮਰਜ਼ੀ ਟੇਕੇ, ਲੰਗਰ ਛਕਣਾ ਜਿੱਥੇ ਸਿੱਖ ਛਕਦੇ ਆ ਉੱਥੇ ਕੋਈ ਮਰਜ਼ੀ ਛਕੇ, ਸਾਨੂੰ ਕੀ ਹੈ। ਮਤਲਬ ਜਿੱਥੇ ਮਾਨਵਤਾ ਦਾ ਸਿਧਾਂਤ ਆ ਉੱਥੇ ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ, ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ।
ਹੂੰ।
ਸੋ ਇਹ ਸਾਡਾ ਬਹੁਤ ਵੱਡਾ ਸਿਧਾਂਤ ਆ, ਬਹੁਤ। ਤਾਂ ਹੀ ਤਾਂ ਕਹਿੰਦੇ ਨੇ ਵੀ ਸਿੱਖਾਂ ਦਾ ਅਜੇ ਪ੍ਰਚਾਰ ਹੀ ਨਹੀਂ ਹੋਇਆ।
ਹੂੰ।
ਜੇ ਸਿੱਖਾਂ ਦਾ ਪ੍ਰਚਾਰ ਹੋਣ ਲੱਗ ਗਿਆ ਵੀ ਫਿਰ ਸਾਰੇ ਅੰਗਰੇਜ਼ ਸਾਰੇ ਹੀ ਇੱਧਰ ਆਉਣ ਲੱਗ ਪੈਣਗੇ, ਸਮਝੇ ਕਿ ਨਹੀਂ?
ਸਾਰੇ ਇੱਧਰ ਆ ਜਾਣਗੇ।
ਦੇਖੋ, ਜਦੋਂ ਤੁਸੀਂ ਵਿਸ਼ਾਲਤਾ ਨੂੰ ਕਿਸੇ ਚੀਜ਼, ਜਦੋਂ ਤੁਸੀਂ ਕਿਸੇ ਨਦੀ ਨੂੰ ਦੇਖਦੇ ਹੋ ਜਾਂ ਕਿਸੇ ਨਾਲੇ ਨੂੰ ਦੇਖਦੇ ਹੋ ਜਾਂ ਕਿਸੇ ਛੋਟੇ ਝਰਨੇ ਨੂੰ ਦੇਖਦੇ ਹੋ, ਉਦੋਂ ਤੁਹਾਨੂੰ ਉਹ ਝਰਨਾ ਪ੍ਰਤੀਤ ਹੁੰਦਾ। ਜਦੋਂ ਉਹ ਝਰਨਾ ਜਾ ਕੇ ਸਮੁੰਦਰ ਵਿੱਚ ਬਣ ਜਾਂਦਾ, ਫਿਰ ਉਹ ਝਰਨਾ ਥੋੜਾ ਰਹਿ ਜਾਂਦਾ, ਉਹ ਸਮੁੰਦਰ ਬਣ ਜਾਂਦਾ।
ਹੂੰ। ਹੂੰ।
ਤੇ ਹਮੇਸ਼ਾ ਲੋਕ ਵੱਡੇ ਆਕਾਰ ਦੇ ਵਿੱਚ ਆਪਣੇ ਆਪ ਨੂੰ ਉਹਦੇ ਵਿੱਚ ਆਪਣੇ ਆਪ ਨੂੰ ਪ੍ਰਵੇਸ਼ ਕਰਾ ਦਿੰਦੇ ਆ ਵੀ ਉਹਦੇ ਵਿੱਚ ਅਸੀਂ ਉਹਦੇ ਵਿੱਚ ਸਮਾ ਜਾਈਏ। ਤੇ ਸਿੱਖ ਧਰਮ ਤਾਂ ਸਮੁੰਦਰ ਹੈ ਜੀ।
ਇਹਦੇ ਵਿੱਚ ਸਾਰੇ ਬੋਧੀ, ਜੈਨੀ, ਪਾਰਸੀ। ਜਦੋਂ ਤੁਸੀਂ ਸਿਧਾਂਤ ਤੇ ਆ ਕੇ ਗੱਲ ਕਰੋਗੇ, ਉਦੋਂ ਸਾਡਾ ਸਿਧਾਂਤ ਕੀ ਹੈ? ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛ
ਜਿਹੜਾ ਵੀ ਹਿੰਦੂ ਇਸ ਸਿਧਾਂਤ ਨੂੰ ਮੰਨਦਾ, ਕਿਰਤ ਕਰਕੇ ਖਾਂਦਾ, ਕੋਈ ਕਿਸੇ ਦੇ ਨਾਲ ਠੱਗੀ ਚੋਰੀ ਨਹੀਂ ਕਰਦਾ, ਕਿਰਤ ਕਰਦਾ ਆਪਣੀ। ਕਿਰਤ ਕੋਈ ਵੀ ਹੋਵੇ, ਉਹਦੇ ਕਿਰਤ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਬੋਰੀਆਂ ਢੋਣੀਆਂ ਜਾਂ ਕਹੀ ਵਾਹਣੀ ਹੈ। ਕਿਰਤ ਕਰਨ ਦਾ ਮਤਲਬ ਹੈ ਕਿ ਤੁਸੀਂ ਆਪਣੀ ਹੱਕ ਦੀ ਕਮਾਈ ਕਰਦੇ ਹੋ, ਹੱਕ ਲੈਂਦੇ ਹੋ, ਠੀਕ ਹੈ ਨਾ? ਨਾਮ ਜਪਦੇ ਹੋ, ਚਾਹੇ ਤੁਸੀਂ ਵਿਸ਼ਨੂੰ ਦਾ ਨਾਮ ਜਪ ਲਓ, ਚਾਹੇ ਤੁਸੀਂ ਖੁਦਾ ਕਹਿ ਲਓ, ਚਾਹੇ ਤੁਸੀਂ ਅੱਲਾ ਕਹਿ ਲਓ, ਚਾਹੇ ਤੁਸੀਂ ਵਾਹਿਗੁਰੂ ਕਹਿ ਲਓ। ਤੇ ਨਾ ਜੇ ਤੁਸੀਂ ਵੰਡ ਕੇ ਛਕਦੇ ਹੋ, ਚਾਹੇ ਤੁਸੀਂ ਆਪਣੇ ਕਿਸੇ ਵੀ ਸਾਰਿਆਂ ਨੂੰ ਮਿਲਾ ਕੇ ਛਕਦੇ ਹੋ। ਇਹ ਨਹੀਂ ਵੀ ਜੇ ਅਸੀਂ ਬੈਠੇ ਹਾਂ ਤੇ ਸਾਡੇ ਵਿੱਚ ਸ਼ੂਦਰ ਬਹਿ ਕੇ ਖਾ ਨਹੀਂ ਸਕਦੇ, ਇਹ ਨਹੀਂ। ਜਦੋਂ ਇਹ ਗੱਲ ਆ, ਫਿਰ ਉਹ ਸਰਬ ਸਾਂਝੀਵਾਲਤਾ ਨਹੀਂ ਹੈ। ਤੇ ਜਦੋਂ ਤੁਸੀਂ ਸਾਰਿਆਂ ਨਾਲ ਬਹਿ ਕੇ ਖਾ ਸਕਦੇ ਹੋ, ਸਾਰੇ ਸਾਡੇ 'ਚ ਬਹਿ ਕੇ ਖਾ ਸਕਦੇ ਆ, ਫਿਰ ਵੱਡਾ ਕਿਹੜਾ ਹੈ ਜੀ? ਜਿਹੜਾ ਭੇਦਭਾਵ ਕਰਦਾ ਉਹ ਵੱਡਾ ਕਿ ਜਿਹੜਾ ਸਾਰਿਆਂ ਨੂੰ ਬਰਾਬਰ ਲੈ ਕੇ ਚੱਲਦਾ ਉਹ ਵੱਡਾ?
ਮੈਂ ਵੈਸੇ ਅੰਤ ਕਰਨ ਲੱਗਾ ਸੀ।
ਹਾਂਜੀ।
ਐਂਡ ਤੇ ਨਾ ਮੈਨੂੰ ਦਿਮਾਗ 'ਚ ਇੱਕ ਗੱਲ ਆ ਗਈ, ਕੋਈ ਜਾਣਕਾਰੀ ਪਿੱਛੇ ਮੈਂ ਹਾਸਲ ਕੀਤੀ ਸੀਗੀ, ਵੈਸੇ ਕੋਈ ਪੋਡਕਾਸਟ ਦੇਖ ਰਿਹਾ ਸੀ, ਕਹਿੰਦੇ ਜਿਹੜੇ ਸ਼੍ਰੀ ਚੰਦ ਸਨ, ਗੁਰੂ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਕਹਤਾ, ਮਾਫ ਕਰਨਾ ਜੀ, ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਪੁੱਤਰ ਸਨ ਸ਼੍ਰੀ ਚੰਦ, ਤੇ ਉਹ ਕਹਿੰਦੇ ਨੇ ਸ਼੍ਰੀ ਚੰਦ ਜਿਹੜੇ ਸਨ ਉਹ ਸ਼ਿਵ ਜੀ ਦਾ ਸਰੂਪ ਸਨ।
ਜੀ, ਗੁਰੂ ਨਾਨਕ ਸਾਹਿਬ ਜੀ।
ਕੀ ਇਹਦੇ ਵਿੱਚ ਹੈ ਕੋਈ ਗੱਲ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸ਼੍ਰੀ ਚੰਦ ਜੀ ਸ਼੍ਰੀ ਚੰਦ ਜੀ ਸੀ,
ਹੂੰ।
ਸਮਝੇ ਕਿ ਨਹੀਂ? ਸ਼ਿਵ ਜੀ ਸ਼ਿਵ ਜੀ ਸੀ, ਸ਼੍ਰੀ ਚੰਦ ਜੀ।
ਸ਼੍ਰੀ ਚੰਦ ਜੀ।
ਮਤਲਬ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਸ਼ਿਵ ਜੀ ਸ਼੍ਰੀ ਚੰਦ ਸੀ, ਇਹ ਵੀ ਨਹੀਂ ਕਹਿ ਸਕਦੇ ਵੀ ਸ਼੍ਰੀ ਚੰਦ ਸ਼ਿਵ ਜੀ ਸੀ।
ਹੂੰ।
ਪਰ ਇਹ ਮੰਨਿਆ ਜਾਂਦਾ ਹੈ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਦੇਵੀ ਦੇਵਤੇ ਵੀ ਨਮਸਕਾਰ ਹੁੰਦੇ ਸੀ, ਇਤਿਹਾਸ ਵੀ ਮੰਨਦਾ।
ਹੂੰ।
ਜਦੋਂ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੂੰ ਕਰਤਾਰਪੁਰ ਸਾਹਿਬ ਮਿਲਦੇ ਆ, ਤਾਂ ਉੱਥੇ ਉਹ ਜਿਹੜੀ ਦੇਵੀ ਦਾ ਗੁਰੂ ਅੰਗਦ ਦੇਵ ਮਹਾਰਾਜ ਯਾਤਰਾ ਕਰਨ ਗਏ ਸੀ, ਉਹ ਦੇਵੀ ਆਪ ਝਾੜੂ।